ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਇੱਕ ਛੋਟਾ ਜਿਹਾ ਬੱਚਾ ਇੱਕ ਕਨੌਣੀ ਹਰਕਤ ਕਰਕੇ ਇੱਕ ਭਈਏ ਵੱਲੋਂ ਮਾਰ ਦਿੱਤਾ ਗਿਆ ਉਹਦੇ ਪਰਿਵਾਰ ਦੇ ਨਾਲ ਮਹਿਰੂ ਕਤੀੜ ਅਮਰਤਪਾਲ ਕਤੀੜ ਨੇ ਵੀਡੀਓ ਕਾਲ ਤੇ ਗੱਲ ਕੀਤੀ ਹੈ ਕੀ ਕਿਹਾ ਕਿ ਜੇ ਪੁਲਿਸ ਤੇ ਵਿਸ਼ਵਾਸ ਹੈਗਾ ਕਾਨੂੰਨ ਤੇ ਵਿਸ਼ਵਾਸ ਹੈਗਾ ਫਿਰ ਤਾਂ ਠੀਕ ਹੈ ਤੇ ਨਹੀਂ ਅਸੀਂ ਆਵਾਂਗੇ ਕਿੱਥੋਂ ਆਵਾਂਗੇ ਅਸੀਂ ਬੰਗਲਾਦੇਸ਼ ਤੋਂ ਆਵਾਂਗੇ ਪਾਕਿਸਤਾਨ ਤੋਂ ਆਵਾਂਗੇ ਅੱਛਾ ਪਰਿਵਾਰ ਨੂੰ ਪਤਾ ਕੀ ਕਿਹਾ ਉਹ ਛੋਟੀ ਜੀ ਬੱਚੀ ਹੈ ਉਹਦੇ ਨਾਲ ਗੱਲ ਕਰਦਾ ਕਹਿੰਦਾ ਕੀ ਚਾਹੁੰਦੇ ਹੋ ਬੱਚੀ ਕਹਿੰਦੀ ਫਾਂਸੀ ਹੋਵੇ ਅੱਛਾ ਜਦੋਂ ਗੱਲ ਕਰਨ ਲਈ ਉਹਦੇ ਬਾਅਦ ਵਿੱਚ ਕਹਿੰਦਾ ਕਿਸੇ ਨੂੰ ਨੰਬਰ ਨਾ ਦਿਓ ਮੇਰਾ ਲੈ ਦੇਖੋ ਇਹ ਕਤਨੀੜ ਬੰਦੇ ਕੀ ਕਰਤੂਤ ਕੀ ਔਕਾਤ ਹੈ ਇਹਨਾਂ ਦੀ ਵੀ 13 ਨੰਬਰ ਜੇ ਪਰਿਵਾਰ ਨਹੀਂ ਦੇਊਗਾ ਤੇਰਾ ਕਿਸੇ ਨੂੰ ਹੋਰ ਪਤਾ ਨਹੀਂ ਇੰਡੀਆ ਦੇ ਵਿੱਚ ਨਾ ਕੁੱਤਿਆਂ ਨੂੰ ਮਾਰ ਕੇ ਕੋਈ ਬਹਾਦਰ ਨਹੀਂ ਬਣਦਾ ਇੱਥੇ ਕੁੱਤੇ ਮਾਰਨ ਦੀ ਇਜਾਜ਼ਤ ਨਹੀਂ ਹੈਗੀ ਅੱਛਾ ਕਹਿੰਦਾ ਕੌਣ ਹੈ ਆ ਕੇ ਅਸੀਂ ਇਨਸਾਫ ਦੇਵਾਂਗੇ ਜਿਹੜਾ ਆਪ ਕਮਲ ਕੌਰ ਦੇ ਨਾਲ ਬਲਾਤਕਾਰ ਕਰਕੇ ਉਹਦਾ ਕਤਲ ਕਰਕੇ ਭੱਜਿਆ ਹੋਇਆ ਜਿਹੜਾ ਆਪ ਭਗੌੜ ਹੈ ਇਹ ਮੁਸਲਾ ਪਾਕਿਸਤਾਨ ਦੇ ਵਿੱਚ ਬੈਠਾ ਹੈ ਤੇ ਜਾਂ ਦबई ਵਿੱਚ ਬੈਠਾ ਉੱਥੋਂ ਕਾਲ ਕਰ ਲਿੰਦਾ ਹੁਣੇ ਦੇਖ ਦੇਣ ਟੋਕੇ ਵੀ ਪੰਜਾਬ ਦੇ ਲੋਕ ਕਿੰਨਾ ਕੁ ਮੈਨੂੰ ਚਾਹੁੰਦੇ ਆ ਪੰਜਰ ਕਿ ਤੀੜਾ ਹੁੰਦੀਆਂ ਨੇ ਉਹ ਕਮੈਂਟ ਕਰ ਦਿੰਦੀਆਂ ਨੇ ਆ ਗਿਆ ਸ਼ੇਅਰ ਸ਼ੇਅਰ ਲੁਕਦੇ ਹੁੰਦੇ ਆ ਸਾਹਮਣੇ ਆ ਕੇ ਗੱਲ ਕਰ ਭਾਈ ਐਥੇ ਹੁਣ ਲੋੜ ਐ ਤੁਹਾਡੇ ਵਰਗੇ ਜొਹਦਿਆਂ ਦੀ ਤੁਹਾਡੇ ਵਰਗੇ ਜొਹਦੇ ਪੰਜਾਬ ਵਿੱਚ ਆਉਣ ਕੌਮ ਨੂੰ ਬਚਾਉਣ ਆ ਕੇ ਜਾਂ ਫਿਰ ਪਾਕਿਸਤਾਨ ਦੇ ਵਿੱਚ ਮੁਸਲਿਆਂ ਕੋਲੇ ਜਾ ਕੇ ਨਵਾਜਣਾ ਪੜਨੀ ਸ਼ੁਰੂ ਕਰ ਦਿੱਤੀ ਉਸ ਬੱਚੇ ਨੂੰ ਜਿਸ ਬਈਏ ਨੇ ਕਣੌਣੀ ਹਰਕਤ ਕਰਕੇ ਮਾਰਿਆ ਉਹਨੂੰ ਪੁਲਿਸ ਨੇ ਅਰੈਸਟ ਕਰ ਲਿਆ ਉਹਨੂੰ ਜੇਲ੍ਹ ਭੇਜ ਦਿੱਤਾ ਬਸ ਐਦੋਂ ਵੱਧ ਕੁਛ ਨਹੀਂ ਤੇ ਉਹਦਾ ਕੇਸ ਚੱਲਣਾ ਹੈ ਪੂਰਾ ਪੰਜਾਬ ਚਾਹੁੰਦਾ ਹੈ ਕਿ ਇਹੋ ਜਿਹੇ ਜਿਹੜੇ ਭਈਏ ਕਤਿਹੜ ਹੈਗੇ ਆ ਇਹਨਾਂ ਨੂੰ ਫੜ ਕੇ ਗੋਲੀ ਮਾਰੋ ਜਾਂ ਫਾਂਸੀ ਤੇ ਲਟਕਾ ਦਿਓ ਮੈਂ ਕੱਲ ਵੀ ਕਿਹਾ ਸੀ ਜੇ ਕੋਈ ਜਲਾਦ ਆਹ ਨਾ ਕਰੇ ਵੀ ਮੈਨੂੰ ਫੌਂਸ ਦੇ ਜਿਹੜੇ ਮੈਨੂੰ ਫੋਨ ਕਰ ਲਿਓ ਭਾਈ ਕੋਈ ਗੱਲ ਉਹ ਮਾੜੀ ਦੀ ਭਾਉਣੇ ਕਮਾਉਣੇ ਹੁੰਦੇ ਵਿਭਾਗਾਂ ਨੂੰ ਮੈਂ ਤਾਂ ਕਹਿੰਦਾ ਹੋਰ ਵੀ ਵੀਧੀ ਇਕੱਠੇ ਕਰ ਲਿਓ ਇੱਕ ਵਾਰੀ ਕੰਮ ਨਿਵੇੜਾਂਗੇ ਪਰ ਇਹ ਜਿਹੜੇ ਬੰਦੇ ਪਾਕਿਸਤਾਨ ਬਹਿ ਕੇ ਦਵਾਈ ਬਹਿ ਕੇ ਬੜਕਾ ਮਾਰਦੇ ਨੇ ਕਿ ਸਾਨੂੰ ਦੱਸਿਓ ਤੇ ਤੂੰ ਆਪਣੇ ਕੇਸ ਬਾਰੇ ਕਿਹਨੂੰ ਦੱਸੇਂਗਾ ਆਪਣਾ ਕੇਸ ਜਿਹੜਾ ਤੇ ਚੱਲਦਾ ਤੂੰ ਉਹ ਜਿਹੜੇ ਨਾਲ ਦੇ ਮੁੰਡਿਆਂ ਨੂੰ ਫਸਾ ਕੇ ਭੱਜ ਗਿਆ ਛਿੱਤਰ ਪੈਂਦੇ ਆ ਜੇਲ੍ਹ ਵਿੱਚ ਉਹਨਾਂ ਦੇ ਹੁਣ ਕੋਈ ਸਾਰ ਲੈਂਦਾ ਅਰੇੜੇ ਕੋ ਮਨ ਬ੍ਰਦਰ ਵਰਗਿਆਂ ਨੂੰ ਕਹਿੰਦਾ ਸੀ ਕਿ ਮੈਂ ਆਉਣਾ ਜਾਂ ਉਹ ਗੱਪ ਮਾਰਦੇ ਸੀ ਹੁਣ ਤਾਂ ਉਹ ਵੀ ਨਹੀਂ ਬੋਲਦੇ ਵਿਚਾਰੇ ਪਤਾ ਲੱਗੇ ਜੁੱਤੀਆਂ ਸਾਡੇ ਵੀ ਪਹਿਣ ਗਈ ਪਤਾ ਨਹੀਂ ਇਹ ਲੋਕ ਕੀ ਚਾਹੁੰਦੇ ਨੇ ਕਿਹੜੀ ਕੌਮ ਦੇ ਵਿੱਚ ਕਿਹੜੀ ਧਰਤੀ ਦੇ ਜੋਧੇ ਬਣ ਕੇ ਵਿਚਰਦੇ ਨੇ ਵੀ ਤੁਸੀਂ ਇੱਕ ਔਰਤ ਨੂੰ ਮਾਰ ਕੇ ਭਗੌੜੇ ਹੋਏ ਹੋਇਓ। ਔਰ ਤੁਹਾਡੇ ਪੰਜਾਬ ਦੇ ਵਿੱਚ ਪਰਿਵਾਰਾਂ ਤੇ ਪੁਲਿਸ ਨੇ ਅੱਖ ਰੱਖੀ ਹੋਈ ਐ। ਸੀਆਈਡੀ ਇੰਟੈਲੀਜੈਂਸ ਦੀ ਨਿਗਾਹ ਹੈਗੀ ਐ ਵੀ ਤੁਸੀਂ ਕਰਦੇ ਕੀਓ? ਕਿ ਤੁਹਾਨੂੰ ਹਲੇ ਸ਼ਰਮ ਹੀ ਨਹੀਂ ਆਉਂਦੀ। ਅੱਜ ਤੱਕ ਤੁਹਾਡੇ ਵਰਗੀਆਂ ਕਤਿਨਾ ਨੇ ਕੌਮਲੇ ਕੁਝ ਕੀਤਾ। ਪਵਾੜੇ ਪਾਏ ਨੇ, ਅੱਗ ਲਾਏ ਨੇ, ਲੋਕਾਂ ਨੂੰ ਪੜਕਾਇਆ ਹੈ। ਹੁਣ ਦੇ ਸਮੇਂ ਵਿੱਚ ਨਾ ਮੈਂ ਜਿੰਨੇ ਵੀ ਪੰਜਾਬ ਦੇ ਲੋਕ ਨੇ ਭਾਵੇਂ ਕੋਈ ਗੁਰਸਿੱਖ ਹੈ ਭਾਵੇਂ ਕੋਈ ਹਿੰਦੂ ਹੈ ਭਾਵੇਂ ਕੋਈ ਮੁਸਲਮਾਨ ਹੈ ਭਾਵੇਂ ਕੋਈ ਸਾਈ ਹੈ ਮੈਂ ਮਜਬਾ ਤੋਂ ਧਰਮ ਤੋਂ ਉੱਪਰ ਉੱਠ ਕੇ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ ਵੀ ਹੁਣ ਦੇ ਸਮੇਂ ਵਿੱਚ ਗਰਾਊਂਡ ਲੈਵਲ ਤੇ ਔਰ ਇੱਕ ਕਿਰਦਾਰ ਦਿਖਾਉਣ ਦੀ ਲੋੜ ਹੈ ਸਾਨੂੰ ਅੱਜ ਹਥਿਆਰਾਂ ਦੀ ਨਹੀਂ ਕਲਮ ਦੀ ਤੇ ਅਕਲ ਦੀ ਲੜਾਈ ਲੜਨ ਦੀ ਲੋੜ ਹੈ ਜਦੋਂ ਅਸੀਂ ਆਪਣੀ ਕੌਮ ਦੀ ਗੱਲ ਕਰਦੇ ਹਾਂ ਨਾ ਜਦੋਂ ਤੁਸੀਂ ਧੰਗ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਸ਼ੁਰੂ ਹੋਵੋਗੇ ਨਾ ਤੇ ਉਹਨਾਂ ਲਈ ਵੀ ਡਾਂਗਾਂ ਲੈ ਕੇ ਰੋੜੇ ਲੈ ਕੇ ਇੱਟਾਂ ਵੱਟੇ ਮਾਰਨ ਵਾਤੇ ਲੋਕ ਆਏ ਪਰ ਸ਼ਬਦਾਂ ਦੀ ਤਾਕਤ ਇੰਨੀ ਸੀ ਕਿਸੇ ਦੀ ਜੁਰਤ ਨਹੀਂ ਪਈ ਕਿ ਗੁਰੂ ਨਾਨਕ ਪਾਤਸ਼ਾਹ ਦੇ ਕਿਸੇ ਸਵਾਲ ਦਾ ਕੋਈ ਜਵਾਬ ਦੇ ਸਕੇ ਤੇ ਅੱਜ ਸਾਡੇ ਕੋਲੇ ਨਾ ਤਾਂ ਸਵਾਲ ਕਰਨ ਵਾਤੇ ਅਕਲ ਲੈ ਨਾ ਕਿਸੇ ਦਾ ਸਵਾਲ ਕਿਸੇ ਦੇ ਸਵਾਲ ਦਾ ਜਵਾਬ ਦੇਣ ਵਾਸਤੇ ਅਕਲ ਹੈ ਇਹ ਇਦਾਂ ਦੀਆਂ ਕਰਤੂਤਾਂ ਹੁੰਦੀਆਂ ਰਹਿਣਗੀਆਂ ਪਰ ਜੇ ਸਿੱਖ ਕੌਮ ਦੇ ਵਿੱਚੋਂ ਕੋਈ ਅਕਲ ਦੀ ਗੱਲ ਕਰੂ ਨਾ ਉਹ ਹਥਿਆਰਾਂ ਨਾਲ ਨਹੀਂ ਉਹ ਸ਼ਬਦਾਂ ਨਾਲ ਕਰੂ ਔਰ ਗੁਰਬਾਣੀ ਵਿੱਚੋਂ ਕਰੂ ਤੇ ਇਹ ਕੀ ਤੀੜ ਪਤਾ ਨਹੀਂ ਕਿੱਥੇ ਬੈਠਾ ਵੀ ਤੂੰ ਆਪ ਤਾਂ ਲੁਕਿਆ ਫਿਰਦਾ ਤੇ ਲੋਕਾਂ ਨਹੀਂ ਕਰਦਾ ਕਿੱਥੇ ਆ ਕੇ ਖੜੇਗਾ ਕਿਹੜਾ ਬੰਦਾ ਪਹਿਲਾਂ ਆ ਗਿਆ ਸੀ ਜਾਂ ਹੁਣ ਆਜੂਗਾ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਇਹ ਸਿਰੇ ਦੇ ਠਰਕੀ ਨਸ਼ੇੜੀ ਪੂਰੇ ਗੁੰਡੇ ਮਵਾਲੀ ਲੋਕ ਨਹੀਂ ਪਹਿਲਾਂ ਦੀਪ ਸਿੱਧੂ ਨੂੰ ਪਹਾੜਾਂ ਤੇ ਚੜਾਤਾ ਉਦੋਂ ਬਾਅਦ ਮੂਤਪਾਲ ਨੂੰ ਪੜ ਲਿਆ ਵਿੱਚ ਇਹ ਆ ਗਏ ਸੀ ਐਂਟਰੀ ਕਰਨ ਵਾਸਤੇ ਭੜਕਾ ਭੜਕੋ ਕੇ ਲੋਕਾਂ ਨੂੰ ਜਦੋਂ ਕਿਸੇ ਪਾਸੇ ਤਣ ਪਤਨ ਕੋਈ ਗੱਲ ਨਾ ਲੱਗੇ ਫੇਰ ਕੁੜੀ ਦੇ ਨਾਲ ਸੈਟਿੰਗਾਂ ਹੋ ਗਈਆਂ ਬਲੈਕਮੇਲ ਦਾੰਦਾ ਸ਼ੁਰੂ ਕਰ ਲਿਆ ਤੇ ਫਿਰ ਮਾਰ ਕੇ ਕੁੜੀ ਨੂੰ ਭੱਜ ਗਿਆ ਹੁਣ ਉਹ ਪਰਿਵਾਰ ਨੂੰ ਕਹਿੰਦਾ ਮੈਨੂੰ ਦੱਸਿਓ ਪੁਲਿਸ ਖੜਦੀ ਐ ਇਨਸਾਫ ਮਿਲੂਗਾ ਤੁਹਾਨੂੰ ਵਿਸ਼ਵਾਸ ਹੈਗਾ ਜਿੱਦਾਂ ਕਹਾਂਗੇ ਉਦਾਂ ਕਰ ਦਿਆਂਗੇ ਮਤਲਬ ਵੀ ਅਸੀਂ ਇਹਨੂੰ ਕਤਲ ਕਰ ਦਿਆਂਗੇ ਚੌਂਕ 'ਚ ਖੜਾ ਕੇ ਮਾਰ ਦਿਆਂਗੇ ਇੱਦਾਂ ਕਹਿਣਾ ਚਾਹੁੰਦੇ ਹਿੰ ਹਿੰਮਤ ਹੈਗੀ ਐ ਤਾਂ ਆਜੋ ਭਾਈ ਇੱਕ ਵਾਰੀ ਪੰਜਾਬ ਦੀ ਧਰਤੀ ਤੇ ਪੈਰ ਧਰੋ ਪਹਿਲਾਂ ਵੀਡੀਓ ਪਾ ਦਿਓ ਅੱਛਾ ਜ਼ਿੰਮੇਵਾਰੀ ਆਪਾਂ ਲੈਣੀ ਹੋਰ ਦੱਸੋ ਤੁਸੀਂ ਆਪਾਂ ਇਕੱਠ ਕਰ ਲਾਂਗੇ ਭਾਈ ਅਮਰਤਪਾਲ ਮਹਿਰੋ ਜਿਹੜਾ ਜੋਧਾ ਬਣਿਆ ਹੋਇਆ ਖਤੀੜ ਉਹ ਆਉਣ ਵਾਲਾ ਹੈ ਤੇ ਉਹ ਇੱਜ਼ਤਾਂ ਦਾ ਰਾਖਾ ਬਣੂ ਤੇ ਆਪਾਂ ਨਾਲ ਖੜਨਾ ਤੇ ਇੱਜ਼ਤਾਂ ਦੇ ਰਾਖੇ ਦੀਆਂ ਵੀਡੀਓ ਬਹੁਤ ਆ ਗਈਆਂ ਮੇਰੇ ਕੋਲੇ ਬਹੁਤ ਭੇਜਤੀਆਂ ਲੋਕਾਂ ਨੇ ਪਰ ਅਸੀਂ ਇਹ ਗੰਦ ਮੀਡੀਆ ਤੇ ਵਾਇਰਲ ਨਹੀਂ ਕਰਦੇ ਸਾਨੂੰ ਪਤਾ ਇਹ ਨਾ ਚੀਂ ਜਾਂਦਾ ਥੋੜੀ ਨਾ ਆਪਣੀ ਔਕਾਤ ਵਿੱਚ ਰਹੋ ਤੁਸੀਂ ਆਪ ਘੋੜੇ ਹੋ ਹੁਣ ਤਾਂ ਚੋਲਾ-ਚਾਲਾ ਲਾਹ ਦੇਣਾ ਸੀ ਦਾੜੀ ਕੇਸ ਕਟਾ ਦੇਣੇ ਸੀ ਤੇ ਟੋਪੀ ਲੈ ਕੇ ਹੱਥ ਚ ਮੁਸਲਮਾਨਾਂ ਵਾਲੀ ਤਸਬੀਹ ਫੜ ਕੇ ਅੱਲਾਹੁ ਅਕਬਰ ਕਹਿਣਾ ਸ਼ੁਰੂ ਕਰ ਦੇਣਾ ਸੀ ਹੁਣ ਉਤਰ ਨਾਲੇ ਪਤਾ ਲੱਗ ਜਾਂਦਾ ਵੀ ਪਦائش ਕੀ ਦੀਆਂ ਤੂੰ ਇਹ ਗੱਲਾਂ ਨਾ ਫੜਾ ਮਾਰਨ ਤੋਂ ਸਵਾਇ ਹੋਰ ਕੁਝ ਨਹੀਂ ਹੈਗੀ ਜਿਹੜੇ ਭਈਏ ਨੇ ਕਰਤੂਤ ਕੀਤੀ ਸੀ ਉਹਨੂੰ ਪੰਜਾਬ ਪੁਲਿਸ ਨੇ ਅਰੈਸਟ ਕਰ ਲਿਆ ਛੇਤਰ ਫੇਰਿਆ ਉਹਦੇ ਉਹਨੂੰ ਸਜ਼ਾ ਮਿਲਣੀ ਹੈ ਤੇ ਲੋਕਾਂ ਦਾ ਜਿਹੜਾ ਏਕਾ ਹੈਗਾ ਉਹ ਇਹ ਕਹਿੰਦਾ ਵੀ ਇਹਨੂੰ ਘੱਟੋ ਘੱਟ ਫਾਂਸੀ ਹੋਵੇ ਤੇ ਉਹ ਸਾਨੂੰ ਭਾਰਤ ਦੇ ਕਾਨੂੰਨ ਤੇ ਯਕੀਨ ਹੈ ਜ਼ਰੂਰ ਹੋਵੇਗਾ ਇੱਕ ਪਹਿਲਾਂ ਲੁਧਿਆਣੇ ਇੱਕ ਟੀੜ ਫੜਿਆ ਸੀ ਉਹਨੂੰ ਵੀ ਫਾਂਸੀ ਦਿੱਤੀ ਹੈ ਦਵਾਵਾਂਗੇ ਫਾਂਸੀ ਪਰ ਤੇਰੇ ਵਰਗੀਆਂ ਬਲਾਦਕਾਰ ਕਰਨ ਵਾਲੀ ਕੀੜਾਂ ਦੀ ਲੋੜ ਨਹੀਂ ਸਾਨੂੰ ਆਪਣੀ ਔਕਾਤ ਵਿੱਚ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ